ਹਾਂਜੀ, ਅੱਜ ਮੀਟਿੰਗ ਕਿਹੜੇ ਸਬੰਧ 'ਚ ਰੱਖੀ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੰਗਲ ਸਿੰਘ ਥਿੰਦ, ਜਨਰਲ ਸਕੱਤਰ ਮਜੀਠਾ ਬਲਾਕ, ਬੀਕੇਯੂ ਕ੍ਰਾਂਤੀਕਾਰੀ ਪੰਜਾਬ। ਅੱਜ ਦੀ ਜਿਹੜੀ ਮੀਟਿੰਗ ਹੈ ਸਾਡੀ, ਇੱਕ ਤੇ ਸਾਡਾ ਕੀ ਅਸੀਂ ਅੱਜ ਤੱਕ ਪ੍ਰਗਤੀਆਂ ਕੀਤੀਆਂ ਜਥੇਬੰਦੀ ਨੇ ਸਾਡੀ ਨੇ, ਜਾਂ ਜੋ ਵੀ ਬਾਰਡਰ ਤੇ ਕੀ ਖੱਟਿਆ, ਕੀ ਗਵਾਇਆ, ਉਹਦੇ ਸੰਬੰਧ ਵਿੱਚ ਅਸੀਂ ਵਿਚਾਰਾਂ ਕੀਤੀਆਂ। ਹੁਣ ਅਸੀਂ ਸਾਰੇ ਹੀ ਜਥੇਬੰਦੀ ਨੂੰ, ਸਮੁੱਚੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਆਹ ਜਿਹੜੀਆਂ ਅੱਜ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ, ਪਿੰਡਾਂ ਦੇ ਵਿੱਚ ਸਾਥੀਓ, ਕਿਸੇ ਵੀ ਭਾਜਪਾ ਲੀਡਰ ਨੂੰ, ਕੋਈ ਲੀਡਰ ਛੋਟਾ ਹੋਵੇ, ਵੱਡਾ ਹੋਵੇ, ਭਾਜਪਾ ਦਾ ਕੋਈ ਵੀ ਜਿਹੜਾ ਕੈਂਡੀਡੇਟ ਸਾਨੂੰ ਵੋਟਾਂ ਕਰਨ ਵਾਸਤੇ ਆਉਂਦਾ, ਉਹਨਾਂ ਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ, ਕਿਉਂਕਿ ਜੇ ਸਾਡੇ ਵਾਸਤੇ ਦਿੱਲੀ ਨਹੀਂ ਤੇ ਭਾਜਪਾ ਵਾਸਤੇ ਪਿੰਡ ਨਹੀਂ। ਇਸ ਕਰਕੇ ਇਹਨਾਂ ਦਾ ਡਟ ਕੇ ਵਿਰੋਧ ਕਰਨਾ, ਕਾਲੀਆਂ ਝੰਡੀਆਂ ਵਿਖਾਉਣੀਆਂ ਪੈਣ ਜਾਂ ਜਿਸ ਤਰ੍ਹਾਂ ਵੀ ਵੱਧ ਤੋਂ ਵੱਧ ਵਿਰੋਧ ਕਰ ਸਕਦੇ ਇਹਨਾਂ ਦਾ ਕਰਨਾ ਵਾ। ਨੰਬਰ ਦੋ, ਮੈਂ ਆਪਣੀ ਜਥੇਬੰਦੀ ਦੇ ਸਮੂਹ ਸਾਥੀਆਂ ਨੂੰ ਬੇਨਤੀ ਕਰਦਾ ਕਿ ਕੋਈ ਵੀ ਜਥੇਬੰਦੀ ਬਿਨਾਂ ਖਰਚੇ ਤੋਂ ਨਹੀਂ ਚੱਲ ਸਕਦੀ। ਸੋ ਸਾਥੀਓ, ਆਪਾਂ ਨੂੰ ਫੰਡ ਦੀ ਲੋੜ ਆ। ਸਾਰੇ ਭਰਾਵਾਂ ਨੂੰ ਇਕਾਈ ਪੱਧਰ ਤੇ, ਪਿੰਡ ਪੱਧਰ ਤੇ ਬੇਨਤੀ ਆ ਕਿ ਆਪੋ ਆਪਣੇ ਪਿੰਡਾਂ ਦੇ ਜਿਹੜੇ ਆਗੂ ਸਾਹਿਬਾਨ ਆ, ਉਹ ਆ ਕਣਕ ਦੇ ਸੀਜ਼ਨ ਤੋਂ ਵਿਹਲੇ ਹੋ ਕੇ, ਯਾਨੀ ਕਿ ਪੰਦਰਾਂ ਵੀਹ ਤਰੀਕ ਤੱਕ ਆਪੋ ਆਪਣੇ ਪਿੰਡ ਪਿੰਡਾਂ ਦੇ ਵਿੱਚੋਂ ਫੰਡ ਜਿਹੜਾ ਉਹ ਵੱਧ ਤੋਂ ਵੱਧ ਇਕੱਤਰ ਕਰਕੇ ਤੇ ਜਥੇਬੰਦੀ ਨੂੰ ਜਮ੍ਹਾਂ ਕਰਵਾਇਆ ਜਾਵੇ। ਨੰਬਰ ਦੋ ਸਾਥੀਓ, ਬਾਈ ਤਰੀਕ ਜਿਹੜੀ ਹੁਣ ਆਉਣ ਵਾਲੀ ਆ, ਬਾਈ ਮਈ ਨੂੰ, ਸਾਨੂੰ ਜਿਹੜਾ ਤਿੰਨ ਮਹੀਨੇ ਮੇਰੇ ਖਿਆਲ ਉਦੋਂ ਤਿੰਨ ਚਾਰ ਮਹੀਨੇ ਹੋਣ ਡਏ ਆ, ਬਾਈ ਤਰੀਕ ਨੂੰ ਇਹ ਸੰਘਰਸ਼ ਜਿਹੜਾ ਉਹ ਵੱਡੇ ਪੱਧਰ ਤੇ ਹੋਇਆ ਸੀ। ਸੋ ਸਾਥੀਓ, ਅਸੀਂ ਬਾਈ ਤਰੀਕ ਨੂੰ ਸਮੂਹ ਬਾਰਡਰਾਂ ਦੇ ਉੱਤੇ ਬਹੁਤ ਵੱਡਾ ਇਕੱਠ ਕਰ ਰਹੇ ਹਾਂ। ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਬਾਈ ਤਰੀਕ ਵਾਲੇ ਦਿਨ ਪਿੰਡਾਂ 'ਚੋਂ ਗੱਡੀਆਂ, ਟਰਾਲੀਆਂ ਜਾਂ ਜਿਸ ਤਰ੍ਹਾਂ ਵੀ ਜਾ ਸਕਦੇ ਆ, ਸੰਭੂ ਬਾਰਡਰ, ਖਨੌਰੀ ਬਾਰਡਰ, ਇਹਨਾਂ ਬਾਰਡਰਾਂ ਤੇ ਆਪਾਂ ਵੱਧ ਤੋਂ ਵੱਧ ਜਿਹੜਾ ਲਗਭਗ ਜਿਹੜਾ ਘੱਟ ਤੋਂ ਘੱਟ ਇੱਕ ਲੱਖ ਦਾ ਇਕੱਠ ਕਰਨਾ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਜਿਹੜੇ ਉੱਥੇ ਜਾਣ ਦੀ ਕਿਰਪਾਲਤਾ ਕਰੋ। ਜਥੇਬੰਦੀ ਨੂੰ ਮਜ਼ਬੂਤ ਕਰਨਾ ਵਾ। ਸੰਘਰਸ਼ ਨੂੰ ਆਪਾਂ ਓਨਾ ਚਿਰ ਢਿੱਲਾ ਨਹੀਂ ਪੈਣ ਦੇਣਾ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕੀ ਨਾਮ ਤੁਹਾਡਾ?
ਮੇਰਾ ਨਾਮ ਬੀਬੀ ਕੁਲਵਿੰਦਰ ਕੌਰ ਆ, ਪੀਕੇਯੂ ਕ੍ਰਾਂਤੀਕਾਰੀ ਯੂਨੀਅਨ ਸੀਨੀਅਰ ਮੀਤ ਪ੍ਰਧਾਨ। ਇਹ ਜਿਹੜੀ ਮੀਟਿੰਗ ਰੱਖੀ ਗਈ ਆ ਅੱਜ, ਇਹ ਇਸੇ ਵਾਸਤੇ ਰੱਖੀ ਗਈ ਹੈ ਕਿ ਜਿੱਦਾਂ ਮੰਨ ਲਓ ਵੀ ਵੋਟਾਂ ਵਾਲੇ ਆਉਂਦੇ ਆ ਤੇ ਸਾਡਾ ਇੱਕ ਨਾਅਰਾ ਆ, ਵੋਟਾਂ ਨੇ ਨਹੀਂ ਲਾਉਣਾ ਪਾਰ, ਲੜਨਾ ਪੈਣਾ ਬੰਨ੍ਹ ਕਤਾਰ। ਅਸੀਂ ਸਰਕਾਰ ਨਾਲ ਕਤਾਰ ਬੰਨ੍ਹ ਕੇ ਲੜਾਂਗੇ, ਬੀਜੇਪੀ ਦਾ ਡਟ ਕੇ ਵਿਰੋਧ ਕਰਾਂਗੇ, ਤਾਂ ਕਿ ਜੇ ਸਾਡੇ ਵਾਸਤੇ ਦਿੱਲੀ ਵਾਲੇ ਰਾਹ ਨਹੀਂ ਖੁੱਲ੍ਹੇ ਹੈਗੇ ਤੇ ਇਹਨਾਂ ਵਾਸਤੇ ਪਿੰਡਾਂ ਦੇ ਰਾਹ ਨਹੀਂ ਖੁੱਲ੍ਹੇ ਹੈਗੇ। ਇਸ ਕਰਕੇ ਸਖਤੀ ਨਾਲ ਸਾਡੇ ਸਾਰੇ ਜਿੰਨੇ ਉਮੀਦਵਾਰ ਸਾਰੇ ਮਤਲਬ ਕਰਦੇ ਪਏ ਆ ਮੀਟਿੰਗਾਂ। ਮੀਟਿੰਗਾਂ ਕਰਕੇ ਵੱਧ ਤੋਂ ਵੱਧ ਅਸੀਂ ਜਿੰਨਾ ਮਤਲਬ ਹੋ ਸਕਿਆ ਕਰਾਂਗੇ। ਬਾਈ ਤਰੀਕ ਨੂੰ ਮਤਲਬ ਜਾਣ ਦੀ ਤਿਆਰੀ ਆ, ਫੁੱਲ ਤਿਆਰੀ ਆ। ਇਹ ਨਹੀਂ ਹੈਗਾ ਕਿ ਜਿੱਦਾਂ ਮੰਨ ਲਓ ਢਿੱਲਾਪਨ ਨਹੀਂ ਹੈਗਾ। ਜੇ ਲੱਖ ਦਾ ਇਕੱਠ ਕਰਨਗੇ ਤੇ ਆਪਾਂ ਡੇਢ ਦੋ ਲੱਖ ਦੇ ਲਾਗੇ ਚਾਗੇ ਪਹੁੰਚ ਸਕਦੇ ਆ, ਤਾਂ ਕਿ ਕਿਸਾਨ ਭਰਾ ਸਾਡੇ ਸਾਰੇ ਵਿਹਲੇ ਆ, ਆਪਾਂ ਕਣਕਾਂ, ਤੂੜੀਆਂ ਸਾਰਾ ਕੁਝ ਬਣਾ ਕੇ, ਬੱਚਿਆਂ ਦੀ ਐਡਮਿਸ਼ਨ ਕਰਾ ਕੇ ਅਸੀਂ ਹੁਣ ਇਸ ਕੰਮ ਵਾਸਤੇ ਵਿਹਲੇ ਆ, ਤਾਂ ਕਿ ਜੇ ਸਰਕਾਰ ਆਪਣਾ ਜ਼ੋਰ ਲਾਉਂਦੀ ਜਾਂਦੀ ਹੈ ਤੇ ਅਸੀਂ ਵੀ ਆਪਣਾ ਜ਼ੋਰ ਜਿਹੜਾ ਵਾ ਪੱਬਾਂ ਭਾਰ ਹੋ ਕੇ ਲਾਵਾਂਗੇ।
ਇੱਕ ਮਿੰਟ।
ਇੰਨਾ ਕੁਝ ਕਹਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਜ਼ਿਲ੍ਹਾ ਅੰਮ੍ਰਿਤਸਰ ਦੀ ਇੱਕ ਮੀਟਿੰਗ ਹੋਈ, ਜਿਸ ਦੀ ਪ੍ਰਧਾਨਗੀ ਸਾਡੇ ਭੈਣ ਜੀ ਕੁਲਵਿੰਦਰ ਕੌਰ ਥੁੱਬਾ ਨੇ ਕੀਤੀ ਹੈ ਤੇ ਵੱਖ-ਵੱਖ ਮਸਲੇ ਉਹ 'ਚ ਹੱਲ ਕੀਤੇ ਆ। ਇੱਕ ਤੇ ਕੁੱਲ ਕਿਸਾਨ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਦੀ ਸ਼ਰਧਾਂਜਲੀ ਦਿੱਤੀ ਹੈ। ਦੋ, ਇੱਕ ਮੋਰਚੇ ਦੀ ਕੀ ਰਿਪੋਰਟ ਆ, ਮੋਰਚੇ ਦੀ ਪੋਜੀਸ਼ਨ ਕੀ ਆ, ਉਹ ਰਿਪੋਰਟ ਕੀਤੀ ਹੈ। ਤੀਸਰਾ ਅਸੀਂ ਤੈਅ ਕੀਤਾ ਕਿ ਜਿਹੜਾ ਫੰਡ ਹੈ, ਛਮਾਹੀ ਫੰਡ ਅਸੀਂ ਜਦੋਂ ਕਣਕ ਦਾ ਆਉਣਾ ਹੈ ਤੇ ਉਹ ਫੰਡ ਫੌਰੀ ਤੌਰ 'ਤੇ ਇਕੱਠਾ ਕਰਕੇ ਬਲਾਕਾਂ ਨੂੰ, ਜ਼ਿਲ੍ਹਿਆਂ ਨੂੰ, ਪੰਜਾਬ ਨੂੰ ਦਿੱਤਾ ਜਾਊ। ਚੌਥਾ ਸਾਡਾ ਹੈ ਕਿ ਜਿਹੜਾ ਬਾਈ ਤਰੀਕ ਦੀ ਤਿਆਰੀ ਦਾ, ਕਿ ਬਾਈ ਤਰੀਕ ਨੂੰ ਅਸੀਂ ਸੌ ਦਿਨ ਹੋ ਜਾਣਾ ਸਾਨੂੰ ਉੱਥੇ ਮੋਰਚੇ 'ਚ ਬੈਠਿਆਂ, ਤੇ ਬਾਈ ਤਰੀਕ ਨੂੰ ਅਸੀਂ ਖਨੌਰੀ ਵੱਲ ਨੂੰ ਜਾ ਰਹੇ ਹਾਂ ਵੱਡੀ ਤਾਕਤ ਲੈ ਕੇ। ਸੋ ਮੈਂ ਸਮੂਹ ਅੰਮ੍ਰਿਤਸਰ ਦੇ ਸਾਥੀਆਂ ਨੂੰ, ਪੰਜਾਬ ਦੇ ਸਾਥੀਆਂ ਨੂੰ ਬੇਨਤੀ ਕਰਦਾ ਕਿਸਾਨਾਂ ਨੂੰ, ਭਾਈ ਬੇਨਤੀ ਆ ਵੀ ਕਿਸਾਨ ਵੀਰੋ, ਘੋਲ ਚੱਲ ਰਿਹਾ, ਇਸ ਘੋਲ ਦੀ ਤਿਆਰੀ ਜੇ ਅਸੀਂ ਜ਼ੋਰ ਨਾਲ ਨਹੀਂ ਕਰਦੇ ਤਾਂ ਸਾਡਾ ਨਹੀਂ ਸਰਦਾ। ਸੋ ਅੱਜ ਦੇ ਮੀਟਿੰਗ ਵਿੱਚ ਜੇ ਫੈਸਲੇ ਕੀਤੇ ਨੇ, ਮੈਂ ਉਹਨਾਂ ਫੈਸਲਿਆਂ ਨਾਲ ਸਹਿਮਤ ਹੁੰਦਾ। ਇਹ ਐਲਾਨ ਕਰਦੇ ਹਾਂ ਸਾਥੀ ਕਿ ਆਉਣ ਵਾਲੇ ਸਮੇਂ 'ਚ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਮਤਲਬ ਜਥੇਬੰਦੀ ਨੂੰ, ਘੋਲ ਨੂੰ ਤਗੜਾ ਕੀਤਾ ਜਾਊ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।